ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਝੋਟੀ ਦਿਖਾਉਣੇ ਤੁਹਾਨੂੰ ਘਰੇਲੂ, ਇਹ ਸੂਣ ਵਾਲੀ ਆ, ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਹਾਂਜੀ, ਅਮਨਦੀਪ ਸਿੰਘ, ਪਿੰਡ ਦਵਾਨੇ।
ਠੀਕ ਹੈ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪਏਗਾ, ਪਿੰਡ ਦਵਾਨੇ।
ਪਿੰਡ ਦਵਾਨੇ ਜੀ।
ਮੋਬਾਈਲ ਨੰਬਰ ਆਪਣਾ ਜੀ?
6239 707019।
6239 707019।
70 7 19।
ਜਿਹੜਾ ਆਪਾਂ ਪਲੂਣ ਝੋਟੀ ਦੇਖੀ ਜਾਂਦੇ ਆ, ਇਹ ਦੰਦੋਂ ਕਿਵੇਂ ਆ ਜੀ? ਦੰਦ ਨਹੀਂ ਦੇਖਿਆ ਆਪਾਂ ਇਹਦੇ?
ਦੰਦ ਦੇਖੇ ਨਹੀਂ ਵੀਰੇ ਤੁਹਾਨੂੰ।
ਠੀਕ ਹੈ। ਕਿੰਨੀ ਕੁ ਉਮਰ ਹੋਊ ਲਗਭਗ ਇਹਦੀ?
ਇਹਦੀ ਹੋਊ ਤਿੰਨ ਸਾਢੇ ਤਿੰਨ ਸਾਲ ਦੀ ਉਮਰ।
ਠੀਕ ਹੈ। ਲਿਆਂਦੀ ਸੀ ਜਾਂ ਘਰ ਦੀ ਪਾਲੀ ਵੀ ਕੱਟੀ ਹੈ?
ਨਹੀਂ, ਲਿਆਂਦੀ ਆਪਣੇ ਸਕੀਰੀ ਚ।
ਹੁਣੀ ਲੈ ਕੇ ਆਏ ਆਪਾਂ?
ਹਾਂ, ਹੁਣੀ ਲੈ ਕੇ ਆਏ ਸੀ, ਬਸ ਆਪਣੇ ਕੋਲੇ ਬਣੀ ਹੈ ਅੱਗੇ।
ਠੀਕ ਆ, ਆਪਣੇ ਕੋਲ ਅੱਗੇ ਇੱਕ ਝੋਟੀ ਬਣੀ ਆ।
ਹਾਂਜੀ, ਇੱਕ ਆਪਣੇ ਕੋਲੇ ਭਰਾਇਆ ਵਾ।
ਠੀਕ ਹੈ। ਕਿਹੜਾ ਟੀਕਾ ਭਰਾਤਾ ਆਪਾਂ ਇਹਦੇ?
ਇਹ ਆਪਣੇ ਵਧੀਆ ਭਰਾ ਹੈ ਜੀ, ਆਪਣੇ ਹਰਿਆਣੇ ਦੇ।
ਠੀਕ ਹੈ। ਹੁਣ ਕੈ ਕੁ ਦਿਨ ਲੈਂਦੇ ਆ ਸੂਣ 'ਚ?
ਇਹ ਲੈ ਜੂ ਵੀਰੇ, 14 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਹੈ। ਕੋਈ ਚੰਗੀ ਮੈਂ ਜੀ ਵਧੀਆ?
ਹਾਂ, ਪੂਰੀ ਵਧੀਆ ਹਰਿਆਣੇ ਵਾਲੀ ਦੀ ਆ।
ਕਿੰਨਾ?
17 17 18 ਲੀਟਰ ਸੀ ਮਾਂ ਥੱਲੇ।
ਠੀਕ ਹੈ। ਇਹਦਾ ਬਣਦਾ ਜੈ ਲਾ ਸੀ, ਦੁੱਧ ਕਿੰਨਾ ਕੁ ਦੇ ਦੂਗੀ ਇਹ?
ਇਹ ਕੱਢੂ ਬਾਈ 12 ਦੇ 10 12 ਲੀਟਰ ਨੂੰ ਜੀ।
ਠੀਕ ਹੈ। ਭਾਅ ਯਾਰ ਇਹਦਾ ਕੀ ਰੱਖਿਆ ਆਪਾਂ?
ਭਾਅ ਵੀਰੇ ਆਪਾਂ ਫੋਨ ਤੇ ਦੱਸ ਦਾਂਗੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ।
ਹਾਂ, ਜਾਇਜ਼ ਕਰ ਦਾਂਗੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ। ਪਹਿਲਾ ਸੂਆ ਪਲੂਣ ਝੋਟੀ ਸੂੰਦੀ ਪਈ, ਰਿਸ਼ਤੇਦਾਰ ਚ ਲੈ ਕੇ ਬਾਈਆਂ ਨੇ ਕੱਟੀ ਪਾਲੀ ਆ ਘਰੇ ਤੇ ਰਾਜੀ ਸਮੀ ਬਲੀ ਵੀ ਬਹੁਤ ਆ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਵਧੀਆ ਚੰਗਾ ਇਹਦੇ ਸੀਮਨ ਲੱਗਿਆ ਵਾ। 17 18 ਕਿਲੋ ਦੱਸਦਾ ਇਹਦੀ ਮਾਂ ਦਾ ਥੱਲੇ ਦੁੱਧ ਸੀ ਜਿਹੜੀ ਦੀ ਕੱਟੀ ਆ ਇਹ। ਤੇ ਬਾਕੀ ਮੇਨ ਜੀ ਦੇਖ ਕੇ ਛਾਤੀ ਤੇ ਕੁੰਬਲਾ ਵਗੈਰਾ ਭੁਰਾ ਨਹੀਂ, ਪਤਲੀ ਚਮੜੀ ਦੇ ਵਿੱਚ ਆ, ਪੂਰੇ ਕੁੰਡੇ ਸਿੰਗਾਂ ਦੀ। ਅੱਜ ਇਹਦੇ ਦਿਨ ਰਹਿੰਦੇ ਹੈਗੇ 5-7 ਕਸੂਨ ਦੇ ਵਿੱਚ। ਤੇ ਲੇਵਾ ਦੇਖੋ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਫਿੱਟ ਫਾਟ ਲੇਵਾ, ਪੂਰਾ ਫਿਟਿੰਗ ਵਾਲਾ। ਤੇ ਥਣਾਂ 'ਚ ਬਿੱਥੀ ਬਹੁਤ ਚੰਗੀ, ਇਹ ਨਹੀਂ ਗੱਲ ਵੀ ਥਣ ਜੋੜਦੀ ਪਈ ਆ। ਲਗਭਗ ਦੇਖੀਏ ਗਿੱਠ ਗਿੱਠ ਦੀ ਬਿੱਥੀ ਥਣਾਂ ਦੇ ਵਿੱਚ ਪਈ ਆ। ਸੋ ਲੇਵਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ ਤੇ ਪਹਿਲਾ ਸੂਆ ਸੂੰਦੀ ਪਈ ਆ। ਪਿੰਡ ਦਵਾਨੇ ਆ, ਜ਼ਿਲ੍ਹਾ ਬਰਨਾਲਾ ਗਾ। ਤੇ ਬਾਈ ਨੰਬਰ ਬੋਲਿਆ ਦੁਬਾਰੇ ਆਪਣਾ।
6239 707019।
ਠੀਕ ਹੈ। ਦਿਨ ਕੱਢ ਜੂ ਹਫਤਾ ਲਗਭਗ ਹੈ ਜੇ ਨਾ?
ਹਾਂਜੀ, ਕੱਢ ਜੂਗੇ, ਹਾਂ।
ਠੀਕ ਹੈ। ਸੋ ਮੁੱਲ ਇਹਦਾ ਫੋਨ ਤੇ ਹੋਊਗਾ। ਕੋਈ ਵੀ ਵੀਰ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।